ਜੱਸਾ ਬਾਈ, ਠੀਕ ਹੈ, ਬਹੁਤ thank you. ਦੋ ਕੁ ਸ਼ਬਦ ਬੋਲ ਦਿਓ ਬਾਈ, ਉੱਤੇ ਵਧਾਈਆਂ ਹੀ ਦੇ।
ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ, ਬਾਜਵਾ ਫੈਮਿਲੀ, ਦੀਪ ਸਾਡਾ ਛੋਟਾ ਭਰਾ ਔਰ ਉਹਨਾਂ ਦੇ ਫਾਦਰ ਸਾਹਿਬ ਔਰ ਸਾਰੇ ਹੀ ਸਾਡੀ ਇੰਡਸਟਰੀ ਤੋਂ ਬਹੁਤ ਸਤਿਕਾਰਯੋਗ ਜਿੰਨੇ ਵੀ ਚਿਹਰੇ ਪਹੁੰਚੇ ਨੇ, ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਹਾਂ, ਜੀ ਆਇਆਂ ਆਖਦੇ ਹਾਂ। ਗੁਲਾਬ ਬਾਈ ਬਹੁਤ ਸੋਹਣਾ ਪਰਫਾਰਮ ਕਰ ਰਿਹਾ ਤੇ ਅਸੀਂ ਇਹਨੂੰ ਖਰਾਬ ਨਹੀਂ ਕਰਾਂਗੇ, ਕੰਟੀਨਿਊ ਇੰਜੋਏ ਕਰਾਂਗੇ। ਨੇਤ ਬਾਈ, ਮਾਹੀ ਸ਼ਰਮਾ ਜੀ, ਸਾਰਿਆਂ ਵੱਲੋਂ ਬਹੁਤ ਬਹੁਤ ਵਧਾਈ ਬਾਜਵਾ ਫੈਮਿਲੀ ਨੂੰ, ਦੋਨਾਂ ਪਰਿਵਾਰਾਂ ਨੂੰ, ਸਾਡੀ ਭੈਣ ਨੂੰ, ਸਾਡੇ ਵੀਰ ਨੂੰ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸੋ ਗਾਣਾ ਕੰਟੀਨਿਊ ਬਾਈ ਨੇ ਕਰਨਾ, ਮੈਂ ਹਾਜ਼ਰੀ ਲਵਾ ਦਿੰਦਾ ਜਿਵੇਂ ਤੁਸੀਂ ਲਵਾਈ।
ਹੋ ਛੱਡ ਦੇ ਕੁੜੀਏ ਬਿਨਾਂ ਗੱਲ ਤੋਂ ਯਾਰ ਸੂਲੀ ਤੇ ਟੰਗਣੇ, ਆਖਰ ਨੂੰ ਤਾਂ ਪਾਣੀ ਬੱਲੀਏ ਪੁਲਾਂ ਹੇਠ ਦੀ ਲੰਘਣੇ। ਨੀ ਦੇ ਜਾ ਸਾਨੂੰ ਗੁੱਟ ਦਾ ਮੇਚ ਤੂੰ, ਦੇ ਜਾ ਸਾਨੂੰ ਗੁੱਟ ਦਾ ਮੇਚ ਤੂੰ, ਦਿਲ ਜੇ ਪਿਆਰ ਵਿੱਚ ਰੰਗਣੇ। ਨੀ ਆਉਂਦੇ ਸਾਲ ਕੁੜੇ, ਦੀਪ ਕਰਾ ਦੂੰ ਕੰਗਣੇ। ਨੀ ਆਉਂਦੇ ਸਾਲ ਕੁੜੇ, ਭੋਰ ਕਰਾ ਦੂੰ ਕੰਗਣੇ। ਨੀ ਆਉਂਦੇ ਸਾਲ ਕੁੜੇ। ਐਜੂਕੇਟਡ ਸਰਕਲ ਸਾਡਾ।
ਸੋ ਬਾਈ ਦੇ ਜਿੰਨੇ ਵੀ ਸੱਜਣ ਪਹੁੰਚੇ ਨੇ, ਸਾਰੇ ਤੁਹਾਡੀਆਂ ਯਾਰੀਆਂ ਦੇ ਲਈ ਆ।
ਐਜੂਕੇਟਡ ਸਰਕਲ ਸਾਡਾ, ਦਿਲ ਵਿੱਚ ਹੈ ਬੇਫਿਕਰੀ, ਬਦਲ ਮਾਹੌਲ ਗਿਆ। ਸਾਡੇ ਯਾਰ ਨਾ ਬਦਲੇ ਜਿਗਰੀ, ਬਦਲ ਮਾਹੌਲ ਗਿਆ।
ਸੋ ਪਰਮ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਟੀਮ ਨੂੰ ਬਹੁਤ ਬਹੁਤ ਵਧਾਈਆਂ, ਇਸ਼ਕਪੁਰਾ ਟੀਮ, ਸਾਰੇ ਭਰਾਵਾਂ ਨੂੰ। ਮਾਹੀ ਜੀ ਤੋਂ ਕੋਈ ਸ਼ੇਰ ਸੁਣ ਲਿਓ।